ਡੀਅਰ ਸਟੂਡੈਂਟਸ, ਅੱਜ ਆਪਾਂ ਕਰਦੇ ਹਾਂ ਬਿਮਾਰੀ ਦੀ ਛੁੱਟੀ ਲੈਣ ਲਈ ਅਰਜੀ। ਅਰਜੀ ਜਾਂ ਬਿਨੈ ਪੱਤਰ ਲਿਖਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਾਂਗੇ ਸੇਵਾ ਵਿਖੇ ਤੋਂ। ਖੱਬੇ ਪਾਸੇ ਸੇਵਾ ਵਿਖੇ, ਫਿਰ ਪ੍ਰਿੰਸੀਪਲ ਸਾਹਿਬਾ ਜੀ ਜਾਂ ਮੁੱਖ ਅਧਿਆਪਕ ਜੀ, ਫਿਰ ਕੌਮਾ, ਫਿਰ ਆਪਣੇ ਸਕੂਲ ਦਾ ਨਾਮ, ਫਿਰ ਕੌਮਾ, ਫਿਰ ਸ਼ਹਿਰ ਦਾ ਨਾਮ, ਫਿਰ ਡੰਡੀ, ਸ਼੍ਰੀਮਾਨ ਜੀ ਜਾਂ ਸ਼੍ਰੀਮਤੀ ਜੀ, ਫਿਰ ਕੌਮਾ। ਬੇਨਤੀ ਹੈ ਕਿ ਕੱਲ੍ਹ ਮੈਨੂੰ ਸਕੂਲ ਤੋਂ ਵਾਪਸ ਘਰ ਜਾਂਦਿਆਂ ਹੀ ਬਹੁਤ ਤੇਜ਼ ਬੁਖਾਰ ਹੋ ਗਿਆ, ਇਸ ਲਈ ਮੈਂ ਅੱਜ ਸਕੂਲ ਵਿੱਚ ਹਾਜ਼ਰ ਨਹੀਂ ਹੋ ਸਕਦਾ ਜਾਂ ਨਹੀਂ ਹੋ ਸਕਦੀ। ਕਿਰਪਾ ਕਰਕੇ ਮੈਨੂੰ ਇੱਕ ਦਿਨ ਦੀ ਛੁੱਟੀ ਦਿੱਤੀ ਜਾਵੇ। ਮੈਂ ਆਪ ਜੀ ਦਾ ਅਤੀ ਧੰਨਵਾਦੀ ਹੋਵਾਂਗਾ ਜਾਂ ਮੈਂ ਆਪ ਜੀ ਦੀ ਅਤੀ ਧੰਨਵਾਦੀ ਹੋਵਾਂਗੀ। ਫਿਰ ਸੱਜੇ ਪਾਸੇ ਮੁੰਡੇ ਲਿਖਣਗੇ ਆਪ ਜੀ ਦਾ ਆਗਿਆਕਾਰੀ ਤੇ ਕੁੜੀਆਂ ਲਿਖਣਗੀਆਂ ਆਪ ਜੀ ਦੀ ਆਗਿਆਕਾਰੀ, ਫਿਰ ਕੌਮਾ, ਫਿਰ ਆਪਣਾ ਨਾਮ, ਜਮਾਤ, ਰੋਲ ਨੰਬਰ ਤੇ ਫਿਰ ਮਿਤੀ। ਮਿਤੀ ਜਿਹੜੀ ਵੀ, ਜਦੋਂ ਵੀ ਤੁਸੀਂ ਅਰਜੀ ਜਾਂ ਬਿਨੈ ਪੱਤਰ ਲਿਖਣਾ, ਉਸੇ ਦਿਨ ਦੀ ਮਿਤੀ ਪਾਉਣੀ ਹੈ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।